ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਗਾਂਧੀ ਤੇ ਨਹਿਰੂ ਤੇ ਇਤਬਾਰ ਕਰਕੇ ਸਿੱਖ ਅਜਗਰ ਦੇ ਮੂੰਹ ਵਿੱਚ ਚਲੇ ਗਏ। ਭਾਗ ਦੋ, ਅੰਕ ਚੌਂਤੀ। ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸ਼੍ਰੀ ਚੰਦ ਦੀ ਗੱਦੀ ਤੇ ਬਿਰਾਜਮਾਨ ਮੌਜੂਦਾ ਗੱਦੀਦਾਰ ਈਸ਼ਵਰ ਦਾਸ ਸ਼ਾਸਤਰੀ ਦੱਸ ਰਿਹਾ ਸੀ, ਆਖੇ ਮੈਂ ਇੰਗਲੈਂਡ ਗਿਆ ਤੇ ਬੜੀ ਕੋਸ਼ਿਸ਼ ਕਰਨ ਤੇ ਵੀ ਮੈਨੂੰ ਕੋਈ ਅੰਮ੍ਰਿਤਧਾਰੀ ਪਰਿਵਾਰ ਨਹੀਂ ਲੱਭਾ ਜਿਹਦੇ ਘਰੋਂ ਮੈਂ ਰੋਟੀ ਖਾ ਸਕਦਾ। ਲਾਗੇ ਬੈਠੇ ਇੱਕ ਸੱਜਣ ਨੇ ਕਿਹਾ, ਸਵਾਮੀ ਜੀ, ਤੁਹਾਡਾ ਅੰਮ੍ਰਿਤਧਾਰੀ ਸਿੰਘ ਨਾਲ ਕੀ ਸੰਬੰਧ? ਤੁਹਾਡਾ ਸ਼੍ਰੀ ਚੰਦ ਤੇ ਸਿੱਖ ਵੀ ਨਹੀਂ ਸੀ ਤੇ ਨਾ ਹੀ ਤੁਸੀਂ ਹੋ, ਫਿਰ ਤੁਸੀਂ ਅੰਮ੍ਰਿਤਧਾਰੀ ਪਰਿਵਾਰ ਕਿਉਂ ਲੱਭਦੇ ਫਿਰਦੇ ਸੋ? ਕਿਸੇ ਵੀ ਹਿੰਦੂ ਦੇ ਘਰੋਂ ਰੋਟੀ ਖਾ ਲੈਂਦੇ। ਸਿੱਖ ਧਰਮ ਨੇ ਬ੍ਰਾਹਮਣੀ ਘੁਸਪੈਠ ਨੂੰ ਇੰਨਾ ਸਵੀਕਾਰ ਕਰ ਲਿਆ ਕਿ ਇਹਨਾਂ ਨੂੰ ਭਲੇ ਬੁਰੇ ਦੀ ਪਛਾਣ ਵੀ ਭੁੱਲ ਚੁੱਕੀ ਹੈ। ਮਹਾਤਮਾ ਸੰਤੋਖ ਦਾਸ ਤੇ ਪ੍ਰੀਤਮ ਦਾਸ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਰੋਵਰ ਵਾਸਤੇ ਹੰਸਲੀ ਬਣਾਈ ਸੀ, ਜਿਸ ਰਾਹੀਂ ਜਲ ਸਰੋਵਰ ਵਿੱਚ ਪੈਂਦਾ ਸੀ। ਹੰਸਲੀ ਉੱਪਰੋਂ ਖੁੱਲ੍ਹੀ ਹੋਣ ਕਰਕੇ ਲੋਕ ਟੱਟੀ ਪਿਸ਼ਾਬ ਵੀ ਉਸੇ ਵਿੱਚ ਹੀ ਚਲੇ ਜਾਂਦੇ ਸਨ। ਵੈਸੇ ਵੀ ਖੁੱਲ੍ਹੇ ਪਾਣੀ ਵਿੱਚ ਜਾਨਵਰ ਨਹਾਉਂਦੇ ਪਿਸ਼ਾਬ ਤੇ ਗੋਹਾ ਕਰ ਦਿੰਦੇ ਹਨ। ਕੁੱਤੇ ਵੀ ਖੁੱਲ੍ਹੇ ਪਾਣੀ ਵਿੱਚ ਨਹਾਉਂਦੇ ਰਹਿੰਦੇ ਹਨ। ਸਿੱਖ ਬੜੀ ਸ਼ਰਧਾ ਨਾਲ ਸਰੋਵਰ ਚੋਂ ਚਰਨਾਮਤ ਲੈਂਦੇ ਤੇ ਇਸ਼ਨਾਨ ਕਰਦੇ ਹਨ। ਇਸ ਲਈ ਇਸ ਜਲ ਦੀ ਪਵਿੱਤਰਤਾ ਨੂੰ ਮੁੱਖ ਰੱਖ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਟਿਊਬਵੈੱਲ ਲਵਾ ਕੇ ਉਸ ਦਾ ਪਾਣੀ ਸਰੋਵਰ ਵਿੱਚ ਪਾ ਦਿੱਤਾ ਤੇ ਹੰਸਲੀ ਬੰਦ ਕਰ ਦਿੱਤੀ। ਪਰ ਸਿੱਖਾਂ ਨੇ ਉਸ ਅੰਗਰੇਜ਼ ਅਫਸਰ ਦੀ ਸ਼ਲਾਘਾ ਕਰਨ ਦੀ ਥਾਂ ਅਸਮਾਨ ਸਿਰ ਤੇ ਚੁੱਕ ਲਿਆ। ਅਖੀਰ ਉਹਨੇ ਟਿਊਬਵੈੱਲ ਬੰਦ ਕਰ ਦਿੱਤਾ ਤੇ ਹੰਸਲੀ ਮੁੜ ਚਾਲੂ ਕਰਵਾ ਦਿੱਤੀ। ਚਾਹੀਦਾ ਇਹ ਸੀ ਕਿ ਜਦੋਂ ਸਿੱਖਾਂ ਨੂੰ ਪਤਾ ਲੱਗ ਗਿਆ ਸੀ ਕਿ ਗੁਰੂਆਂ ਦੇ ਜਿਹੜੇ ਪੁੱਤਰਾਂ ਨੂੰ ਗੱਦੀ ਨਹੀਂ ਸੀ ਮਿਲੀ, ਉਹਨਾਂ ਨੂੰ ਤਿਆਗ ਦਿੰਦੇ, ਪਰ ਇੱਥੇ ਤਾਂ ਬਰਾਬਰ ਸਭ ਦੀ ਪੂਜਾ ਹੋ ਰਹੀ ਹੈ। ਵਡਭਾਗੀਏ, ਧੀਰ ਮੱਲੀਏ, ਸ਼੍ਰੀ ਚੰਦੀਏ, ਇਹ ਸਭ ਭੁੱਲਣ ਯੋਗ ਸਨ, ਪਰ ਉਹਨਾਂ ਦੇ ਡੇਰਿਆਂ ਤੇ ਵੀ ਸਿੱਖ ਉੱਦਾਂ ਹੀ ਜਾਂਦੇ ਹਨ ਜਿਵੇਂ ਹਰਿਮੰਦਰ ਸਾਹਿਬ ਜਾਈਦਾ। ਜਿੱਥੇ ਲਾਇਕ ਨਲਾਇਕ ਦਾ ਕੋਈ ਫਰਕ ਹੀ ਨਹੀਂ, ਉਹ ਧਰਮ ਹੋਰ ਕਿੰਨਾ ਕੁ ਚੱਲਣਾ ਸੀ? ਤੇ ਇਹ ਹੋਇਆ ਸਭ ਕੁਝ ਬ੍ਰਾਹਮਣ ਦੇ ਚੱਕਰਵਿਊ ਵਿੱਚ ਫਸ ਕੇ ਹੈ। ਇਹ ਗੁਰੂਆਂ ਦੇ ਬਾਗੀ ਮੁੰਡੇ ਸਰਕਾਰ ਲਈ ਬੜੇ ਫਾਇਦੇਮੰਦ ਸਨ, ਪਰ ਸਿੱਖੀ ਲਈ ਹਾਨੀਕਾਰਕ। ਹਰ ਗੁਰੂ ਦੇ ਇਤਿਹਾਸ ਨੂੰ ਹਿੰਦੂ ਅਵਤਾਰਾਂ ਦੇ ਇਤਿਹਾਸ ਨਾਲ ਜੋੜਿਆ ਗਿਆ ਹੈ। ਕ੍ਰਿਸ਼ਨ ਜੀ ਨੂੰ ਮਾਰਨ ਲਈ ਪੂਤਨਾ ਨੇ ਥਣਾਂ ਨੂੰ ਜ਼ਹਿਰ ਲਾਇਆ। ਉਹੀ ਡਰਾਮਾ ਬ੍ਰਾਹਮਣ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਦਾ ਰਚ ਸੁੱਟਿਆ। ਜੋ ਤਰੀਕਾ ਕ੍ਰਿਸ਼ਨ ਦਾ ਗੋਪੀਆਂ ਦੇ ਘੜੇ ਤੋੜਨ ਦਾ ਸੀ, ਉਹੀ ਡਰਾਮਾ ਸੰਜੀਦਾ ਤੇ ਦੂਰ ਅੰਦੇਸ਼ ਗੁਰੂ ਗੋਬਿੰਦ ਸਿੰਘ ਜੀ ਨਾਲ ਜੋੜ ਦਿੱਤਾ। ਆਖੇ ਜਦੋਂ ਗੁਰੂ ਜੀ ਪਾਣੀ ਲੈਣ ਗਈਆਂ ਔਰਤਾਂ ਦੇ ਘੜੇ ਤੀਰ ਮਾਰ ਕੇ ਤੋੜ ਦਿੰਦੇ ਤਾਂ ਉਹਨਾਂ ਦੀ ਸ਼ਿਕਾਇਤ ਤੇ ਮਾਤਾ ਜੀ ਉਹਨਾਂ ਨੂੰ ਘੜਿਆਂ ਦੇ ਵੱਟੇ ਗਾਗਰਾਂ ਲੈ ਦਿੰਦੇ। ਇੱਕ ਛੋਟਾ ਬੱਚਾ ਜਿਸ ਦੀ ਉਮਰ ਛੇ ਸੱਤ ਸਾਲ ਦੀ ਹੋਵੇਗੀ, ਜੇ ਉਹ ਤੀਰ ਮਾਰ ਕੇ ਘੜਾ ਤੋੜ ਦਿੰਦੇ ਸਨ ਤਾਂ ਕਈ ਜ਼ਨਾਨੀਆਂ ਕਾਣੀਆਂ ਵੀ ਜ਼ਰੂਰ ਹੋਈਆਂ ਹੋਣਗੀਆਂ। ਪਹਿਲੀ ਗੱਲ ਤਾਂ ਏਡੇ ਛੋਟੇ ਬੱਚੇ ਕੋਲੋਂ ਘੜਾ ਹੀ ਟੁੱਟ ਨਹੀਂ ਸਕਦਾ। ਇਸ ਤਰ੍ਹਾਂ ਦੀਆਂ ਮਨ ਘੜਤ ਕਹਾਣੀਆਂ ਸਤਿਗੁਰਾਂ ਦੀ ਸ਼ੋਭਾ ਨੂੰ ਘੱਟ ਹੀ ਕਰਦੀਆਂ ਹਨ, ਵਧਾਉਂਦੀਆਂ ਨਹੀਂ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹੀ ਸਿੱਖ ਸਮਝੌਤਾਵਾਦੀ ਹੋ ਚੁੱਕੇ ਸਨ ਤੇ ਸਿੱਖੀ ਦੇ ਅਸੂਲਾਂ ਨਾਲ ਵੀ ਸਮਝੌਤਾ ਕਰ ਲੈਂਦੇ ਸਨ। ਜਦੋਂ ਮਹੰਤਾਂ ਨੇ ਦਰਬਾਰ ਸਾਹਿਬ ਕੜਾਹ ਪ੍ਰਸਾਦ ਕਰਵਾਉਣ ਗਏ ਦਲਿਤਾਂ ਨੂੰ ਅਕਾਲ ਤਖਤ ਤੇ ਨਾ ਜਾਣ ਦਿੱਤਾ ਤਾਂ ਇਹ ਮਾਮਲਾ ਗੁਰੂ ਗ੍ਰੰਥ ਸਾਹਿਬ ਦਾ ਵਾਕ ਲੈ ਕੇ ਨਜਿੱਠਿਆ ਗਿਆ। ਜਿਵੇਂ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦਾ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਸਮਝੌਤਾ ਕਰਨ ਨੂੰ ਜੀ ਕਰਦਾ ਸੀ, ਪਰ ਪਾਰਟੀ ਨਹੀਂ ਸੀ ਮੰਨਦੀ, ਤਾਂ ਉਸਨੇ ਵੀ ਇਹੀ ਚਤਰ ਚਲਾਕੀ ਕੀਤੀ ਤੇ ਵਾਕ ਲੈ ਕੇ ਦਿੱਲੀ ਭੱਜ ਗਿਆ ਸੀ ਤੇ ਜਾ ਕੇ ਸਮਝੌਤਾ ਕਰਾਇਆ ਸੀ। ਹਾਲਾਂਕਿ ਉਸ ਵਾਕ ਦਾ ਇਸ ਤਰ੍ਹਾਂ ਦਾ ਕੋਈ ਵੀ ਮਤਲਬ ਨਹੀਂ ਸੀ ਬਣਦਾ। ਅਕਾਲ ਤਖਤ ਸਾਹਿਬ ਤੇ ਜਦੋਂ ਵਾਕ ਲਿਆ ਗਿਆ ਤਾਂ ਵਾਕ ਦੀ ਪਹਿਲੀ ਪੰਕਤੀ ਸੀ, ਨਿਗੂਣਿਆਂ ਨੂੰ ਆਪ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਵੇਖਿਆ ਜਾਵੇ ਤਾਂ ਨਿਗੂਣੇ ਕੌਣ ਸਨ? ਉਹ ਦਲਿਤ ਜਿਹੜੇ ਪ੍ਰਸ਼ਾਦ ਕਰਵਾਉਣ ਆਏ ਸਨ ਕਿ ਉਹਨਾਂ ਨੂੰ ਰੋਕਣ ਵਾਲੇ ਮਹੰਤ? ਮੰਨ ਲਓ ਜੇ ਇਹ ਸ਼ਲੋਕ ਨਾ ਆਉਂਦਾ ਤਾਂ ਫਿਰ ਕੀ ਗੁਰੂ ਘਰ ਵਿੱਚੋਂ ਬਰਾਬਰੀ ਦਾ ਅਸੂਲ ਖਤਮ ਹੋ ਜਾਂਦਾ? ਕੀ ਫਿਰ ਦਲਿਤ ਲੋਕ ਅੰਮ੍ਰਿਤ ਨਾ ਛਕ ਸਕਦੇ? ਕੀ ਵਾਕ ਨੂੰ ਆਧਾਰ ਬਣਾ ਕੇ ਸਿੱਖ ਸਮਝੌਤਾ ਕਰਕੇ ਅਸੂਲ ਛੱਡ ਦਿੰਦੇ? ਜਲਿਆਂ ਵਾਲੇ ਬਾਗ ਵਿੱਚ ਗੋਲੀ ਚਲਾ ਕੇ ਹਜ਼ਾਰਾਂ ਹੀ ਬੇਦੋਸ਼ੀ ਲੋਕਾਂ ਨੂੰ ਸ਼ਹੀਦ ਕਰਨ ਵਾਲੇ ਉਡਵਾਇਰ ਨੂੰ, ਜਿਸ ਨੂੰ ਬਾਅਦ ਵਿੱਚ ਇੰਗਲੈਂਡ ਜਾ ਕੇ ਸ਼ਹੀਦ ਊਧਮ ਸਿੰਘ ਨੇ ਮਾਰਿਆ ਸੀ, ਇੱਕ ਖਾਨਦਾਨੀ ਸਿੱਖ ਰੂੜ ਸਿੰਘ, ਜੋ ਉਸ ਵੇਲੇ ਦਰਬਾਰ ਸਾਹਿਬ ਸਮੂਹ ਦਾ ਸਰਬਰਾਹ ਸੀ, ਨੇ ਉਡਵਾਇਰ ਨੂੰ ਬੇਨਤੀ ਕੀਤੀ ਕਿ ਤੁਸੀਂ ਸਿੱਖ ਸਜ ਜਾਓ। ਉਸ ਨੇ ਕਿਹਾ, ਮੈਂ ਤਾਂ ਮੋਨਾ ਤੇ ਵਾਲ ਰੱਖਣ ਦਾ ਮੇਰਾ ਕੋਈ ਇਰਾਦਾ ਨਹੀਂ। ਤਾਂ ਰੂੜ ਸਿੰਘ ਨੇ ਕਿਹਾ, ਅਸੀਂ ਤੁਹਾਨੂੰ ਕੇਸ ਰੱਖਣ ਤੋਂ ਛੋਟ ਦੇ ਦਿਆਂਗੇ। ਉਸ ਨੇ ਕਿਹਾ, ਮੈਂ ਤਾਂ ਸਿਗਰਟਾਂ ਬੜੀਆਂ ਫੂਕਦਾ ਹਾਂ ਤੇ ਮੈਂ ਇਹ ਛੱਡ ਨਹੀਂ ਸਕਦਾ। ਤਾਂ ਰੂੜ ਸਿੰਘ ਨੇ ਕਿਹਾ, ਅਸੀਂ ਤੁਹਾਨੂੰ ਇਹ ਛੋਟ ਦੇ ਦਿਆਂਗੇ ਕਿ ਤੁਸੀਂ ਹੌਲੀ-ਹੌਲੀ ਘੱਟ ਕਰ ਦਿਓ, ਇੱਕ ਸਾਲ ਵਿੱਚ ਇੱਕ ਸਿਗਰਟ ਘਟਾ ਦਿਓ। ਲੱਖ ਲਾਹਨਤ ਹੈ ਇਹੋ ਜਿਹੇ ਸਿੱਖ ਤੇ। ਗੁਰੂ ਦਾ ਤਾਂ ਘੋੜਾ ਤੰਬਾਕੂ ਦੀ ਗੰਦੀ ਬੋ ਕਰਕੇ ਖੇਤ ਵਿੱਚ ਨਹੀਂ ਸੀ ਵੜਿਆ ਤੇ ਇੱਧਰ ਇੱਕ ਤੰਬਾਕੂ ਫੂਕਣ ਵਾਲੇ ਨੂੰ ਸਿੱਖ ਬਣਨ ਲਈ ਪ੍ਰੇਰਿਆ ਜਾ ਰਿਹਾ ਤੇ ਉਹ ਵੀ ਤੰਬਾਕੂ ਪੀਂਦੇ ਰਹਿਣ ਦੀ ਛੋਟ ਦੇ ਕੇ। ਇਸ ਤੋਂ ਜ਼ਿਆਦਾ ਸਿੱਖ ਸਮਝੌਤਾਵਾਦੀ ਹੋਰ ਕੀ ਹੋ ਸਕਦਾ? ਸਿੱਖ ਆਪਣੇ ਆਪ ਵਿੱਚ ਕੁਝ ਵੀ ਨਹੀਂ ਸਨ ਤੇ ਇਹਨਾਂ ਦੀ ਸਾਰੀ ਨਿਰਭਰਤਾ ਕਾਂਗਰਸ ਦੇ ਲੀਡਰਾਂ ਨਹਿਰੂ ਤੇ ਗਾਂਧੀ ਤੇ ਸੀ। ਕਾਂਗਰਸ ਦੇ ਲੀਡਰ ਠੱਗਾਂ ਦਾ ਇੱਕ ਟੋਲਾ ਤੇ ਬਘਿਆੜ ਰੂਪ ਸਨ, ਪਰ ਸਿੱਖ ਬੇਵਕੂਫ ਤੇ ਨਾ ਸਮਝ ਲੇਲੇ ਸਨ। ਇਸ ਤਰ੍ਹਾਂ ਬਘਿਆੜ ਲੇਲੇ ਨੂੰ ਨਿਗਲ ਗਿਆ ਤੇ ਨਤੀਜਾ ਸਿੱਖ ਨਾ ਘਰ ਦੇ ਰਹੇ ਨਾ ਘਾਟ ਦੇ। ਸਿੱਖ ਸਦਾ ਰਾਸ਼ਟਰ ਦੇ ਹੀ ਮਾਮੇ ਬਣਦੇ ਰਹੇ ਤੇ ਅਕਲ ਦੀ ਗੱਲ ਕੋਈ ਨਾ ਕੀਤੀ। ਇਹ ਮੁਸਲਮਾਨਾਂ ਤੇ ਹਿੰਦੂਆਂ ਦਰਮਿਆਨ ਫੁੱਟਬਾਲ ਹੀ ਬਣੇ ਰਹੇ। ਆਪਣੇ ਪੈਰਾਂ ਤੇ ਖਲੋ ਕੇ ਤੇ ਆਪਣੇ ਬਲਬੂਤੇ ਤੇ ਵੱਖਰਾ ਮੁਲਕ ਨਹੀਂ ਮੰਗਿਆ। ਇਤਿਹਾਸ ਪੜ੍ਹਨ ਤੇ ਪੂਰਾ ਪਤਾ ਲੱਗਦਾ ਹੈ ਕਿ ਅੰਗਰੇਜ਼ ਵੀ ਇਹਨਾਂ ਨੂੰ ਖਾਲਿਸਤਾਨ ਦੇਊ ਸੀ। ਉਹਨਾਂ ਲਈ ਇਹਨਾਂ ਦੀ ਬੇਨਤੀ ਮੰਨਣੀ ਮਾਮੂਲੀ ਤੇ ਖੱਬੇ ਹੱਥ ਦਾ ਖੇਲ ਸੀ, ਕਿਉਂਕਿ ਉਹ ਤਾਂ ਛੱਡ ਕੇ ਜਾ ਹੀ ਰਹੇ ਸਨ। ਮੁਸਲਮਾਨ ਵੀ ਇਹਨਾਂ ਨਾਲ ਸਮਝੌਤਾ ਕਰਨ ਲਈ ਤਿਆਰ ਸਨ। ਹਿੰਦੂ ਤਾਂ ਹਿੰਦੁਸਤਾਨ ਆ ਕੇ ਵੀ ਇਹਨਾਂ ਨੂੰ ਵੱਖਰਾ ਖਿੱਤਾ ਦੇਊ ਸਨ। ਪਰ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ ਵਾਲਾ ਹਾਲ ਹੋਇਆ। ਸਿੱਖ ਉਹ ਸਹੇ ਵਾਂਗ ਮਾਰੇ ਗਏ ਜਿਹੜਾ ਬੱਸ ਜਾਂ ਟਰੱਕ ਨੇੜੇ ਆਉਣ ਤੇ ਫੈਸਲਾ ਨਹੀਂ ਕਰ ਸਕਦਾ ਕਿ ਅਗਾਂਹ ਜਾਵੇ ਜਾਂ ਪਿਛਾਂਹ।
ਜਿਹੜੇ ਲੋਕ ਕਹਿੰਦੇ ਹਨ ਕਿ ਅੰਗਰੇਜ਼ ਸਿੱਖਾਂ ਦੀ ਵੱਖਰੇ ਦੇਸ਼ ਵਾਲੀ ਮੰਗ ਨਹੀਂ ਸਨ ਮੰਨਦੇ, ਉਹ ਬਿਲਕੁਲ ਝੂਠ ਬੋਲਦੇ ਹਨ। ਅੰਗਰੇਜ਼ ਭਾਰਤ ਨੂੰ ਬਿਨਾਂ ਸ਼ਰਤ ਛੱਡ ਕੇ ਜਾ ਰਿਹਾ ਸੀ। ਉਹਨਾਂ ਨੇ ਪਾਕਿਸਤਾਨੀ ਤੇ ਭਾਰਤੀ ਲੀਡਰਾਂ ਅੱਗੇ ਸਿਰਫ ਇਹ ਸ਼ਰਤ ਰੱਖੀ ਸੀ ਕਿ ਜਿਹੜੇ ਅੰਗਰੇਜ਼ ਭਾਰਤ ਵਿੱਚ ਨੌਕਰੀ ਤੋਂ ਸੇਵਾ ਮੁਕਤ ਹੋ ਚੁੱਕੇ ਹਨ ਤੇ ਜਦੋਂ ਹੁਣ ਦੋਵੇਂ ਮੁਲਕ ਆਜ਼ਾਦ ਹੋਣਗੇ, ਉਹਨਾਂ ਦੀ ਪੈਨਸ਼ਨ ਤੇ ਹੋਰ ਭੱਤੇ ਵਗੈਰਾ ਇੰਗਲੈਂਡ ਭੇਜਣੇ ਪੈਣਗੇ। ਇਹ ਗੱਲ ਨਵੇਂ ਬਣਨ ਵਾਲੇ ਦੋਵਾਂ ਦੇਸ਼ਾਂ ਦੇ ਲੀਡਰਾਂ ਨੇ ਹੀ ਮੰਨ ਲਈ ਸੀ। ਇਸ ਗੱਲ ਤੋਂ ਇਲਾਵਾ ਉਹਨਾਂ ਦਾ ਹੋਰ ਕੋਈ ਮੁਤਾਲਬਾ ਹੀ ਨਹੀਂ ਸੀ। ਨਾਲੇ ਜਿਹਨੇ ਉਦਲ ਜਾਣਾ ਹੋਵੇ ਉਹਨੂੰ ਭਾਂਡੇ ਟੀਂਡੇ ਸਾਂਭਣ ਦੀ ਕੀ ਲੋੜ ਦੀ ਕਹਾਵਤ ਵਾਂਗ ਉਹ ਨਿਸ਼ਚਿਤ ਤਰੀਕ ਤੋਂ ਵੀ ਇੱਕ ਸਾਲ ਪਹਿਲਾਂ ਦੇਸ਼ ਛੱਡ ਕੇ ਚਲੇ ਗਏ। ਤੀਜਾ ਦੇਸ਼ ਹੋਰ ਹੋਂਦ ਵਿੱਚ ਆ ਜਾਂਦਾ ਤਾਂ ਉਹ ਉਸ ਨਾਲ ਵੀ ਉਹੀ ਸ਼ਰਤ ਰੱਖਦੇ ਤੇ ਦੋ ਦੇਸ਼ਾਂ ਦੀ ਬਜਾਏ ਰਾਜ ਭਾਗ ਤਿੰਨ ਦੇਸ਼ਾਂ ਨੂੰ ਸੌਂਪ ਦਿੰਦੇ। ਭਲਾ ਸਦਾ ਲਈ ਮੁਲਕ ਛੱਡ ਕੇ ਜਾਣ ਵਾਲੇ ਅੰਗਰੇਜ਼ ਨੂੰ ਦੋ ਦੀ ਥਾਂ ਤਿੰਨ ਮੁਲਕ ਬਣਾਉਣ ਵਿੱਚ ਕੀ ਦਿੱਕਤ ਸੀ? ਅੰਗਰੇਜ਼ਾਂ ਦੀ ਗੱਲ ਤਾਂ ਛੱਡੋ, ਆਜ਼ਾਦ ਭਾਰਤ ਦੀ ਹਿੰਦੂ ਸਰਕਾਰ ਵੀ ਸਿੱਖਾਂ ਨੂੰ ਖਾਲਿਸਤਾਨ ਦੇ ਰਹੀ ਸੀ, ਪਰ ਹਿੰਦੂ ਮੂਲ ਦੇ ਮਾਸਟਰ ਤਾਰਾ ਸਿੰਘ ਭਾਰਤ ਦੇ ਹਿੰਦੂਆਂ ਨਾਲ ਹੀ ਰਹਿਣਾ ਚਾਹੁੰਦੇ ਸਨ। ਜਦੋਂ ਆਪਣਾ ਪੈਸਾ ਖੋਟਾ ਹੋਵੇ ਫਿਰ ਬਾਣੀਆਂ ਨੂੰ ਕਾਹਦਾ ਦੋਸ਼ ਦੇਣਾ ਹੋਇਆ? ਉਦੋਂ ਤਾਂ ਛਿੱਤਰ ਨਾਲ ਸਹਿਆ ਮਾਰਨ ਵਾਲੀ ਗੱਲ ਸੀ, ਪਰ ਹੁਣ ਵਾਹਗਾ ਬਾਰਡਰ ਤੋਂ ਲੈ ਕੇ ਅੰਬਾਲਾ ਤੱਕ ਜੀਟੀ ਰੋਡ ਦੇ ਨਾਲ ਨਾਲ ਘੱਟ ਤੋਂ ਘੱਟ ਤੀਹ ਦੇ ਲਗਭਗ C R P, B S F, Indo Tibetan border police ਤੇ ਫੌਜ ਦੀਆਂ ਛਾਉਣੀਆਂ ਹਨ ਤੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਦੋ ਦੋ ਤਿੰਨ ਤਿੰਨ ਛਾਉਣੀਆਂ ਹਨ। ਸਾਰੀ ਦੁਨੀਆ ਨੂੰ ਪਤਾ ਹੈ ਕਿ ਬੰਗਲਾਦੇਸ਼ ਵਿੱਚ ਕਿੰਨੀਆਂ ਜਾਨਾਂ ਜਾਣ ਤੋਂ ਬਾਅਦ ਬੰਗਲਾਦੇਸ਼ ਬਣਿਆ ਸੀ। ਇਜ਼ਰਾਈਲ ਤੇ ਫਲਸਤੀਨ ਵਿੱਚ ਅਜੇ ਵੀ ਜੰਗ ਜਾਰੀ ਹੈ। ਸਾਰੀ ਦੁਨੀਆ ਨੂੰ ਪਤਾ ਹੈ ਕਿ ਕਸ਼ਮੀਰ ਭਾਰਤ ਦਾ ਅਟੁੱਟ ਅੰਗ ਨਹੀਂ। ਹਰ ਰੋਜ਼ ਉੱਥੇ ਪੰਜਾਹ ਪੰਜਾਹ ਤੇ ਕਈ ਵਾਰ ਸੌ ਸੌ ਬੰਦਾ ਰੋਜ਼ ਮਰ ਰਿਹਾ, ਪਰ ਅਜੇ ਵੀ ਉਹਨਾਂ ਨੂੰ ਆਜ਼ਾਦੀ ਨਸੀਬ ਨਹੀਂ ਹੋਈ। ਫਿਰ ਵੱਖਰੇ ਦੇਸ਼ ਲਈ ਕਿਹੜੇ ਸਿੱਖ ਨੇ ਲੜਨਾ ਹੈ? ਜਿਸ ਦੀ ਜ਼ਨਾਨੀ ਕਰਵਾ ਚੌਥ ਦਾ ਵਰਤ ਰੱਖਦੀ ਹੈ। ਸ਼ਹਿਰਾਂ ਵਿੱਚ ਅੱਸੀ ਫੀਸਦ ਸਿੱਖਣੀਆਂ ਹਿੰਦੂ ਔਰਤਾਂ ਵਾਂਗ ਕਰਵਾ ਚੌਥ ਦਾ ਵਰਤ ਰੱਖਦੀਆਂ ਹਨ ਤੇ ਪਿੰਡਾਂ ਦੀਆਂ ਔਰਤਾਂ ਜੇ ਵਰਤ ਨਹੀਂ ਰੱਖਦੀਆਂ ਤਾਂ ਸਾਧਾਂ ਦੇ ਡੇਰਿਆਂ ਤੇ ਧੱਕੇ ਖਾਂਦੀਆਂ ਫਿਰਦੀਆਂ ਹਨ। ਧਰਮ ਬਚਿਆ ਜਾਣ ਕੇ ਇੱਧਰ ਆਏ, ਪਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਇੱਕ ਤੱਕ ਸਿੱਖ ਹੌਲੀ ਹੌਲੀ ਹਿੰਦੂ ਕਰਨ ਵੱਲ ਵੱਧਦਾ ਚਲਾ ਗਿਆ। ਅੱਜ ਉਹ ਹਿੰਦੂ ਕਰਨ ਵੱਲ ਇੰਨਾ ਵੱਧ ਗਿਆ ਕਿ ਹਰ ਅਕਾਲੀ ਲੀਡਰ ਵੋਟਾਂ ਵੇਲੇ ਮੰਦਰਾਂ ਵਿੱਚ ਜਾਂਦਾ ਹੈ, ਟੱਲ ਖੜਕਾਉਂਦਾ, ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦਾ ਤੇ ਹਿੰਦੂਆਂ ਨੂੰ ਯਕੀਨ ਦਿਵਾਉਂਦਾ ਕਿ ਮੈਂ ਏਕਤਾ ਤੇ ਅਖੰਡਤਾ ਦਾ ਮੁਦਈ ਹਾਂ। ਮਜਬੂਰਨ ਉਸ ਨੂੰ ਚੋਣ ਲੜਨ ਤੋਂ ਪਹਿਲਾਂ ਹੀ ਸਹੁੰ ਚੁੱਕਣੀ ਪੈਂਦੀ ਹੈ ਕਿ ਮੈਂ ਸੱਚਾ ਭਾਰਤੀ ਹਾਂ। ਪਰ ਜਦੋਂ ਆਜ਼ਾਦ ਮੁਲਕਾਂ ਦੇ ਸਿੱਖਾਂ ਕੋਲ ਕਟੋਰਾ ਫੜ ਕੇ ਜਾਂਦੇ ਹਨ ਤਾਂ ਉਹਨਾਂ ਸਾਹਮਣੇ ਸਿੱਖ ਹਿੱਤਾਂ ਲਈ ਜੱਦੋ-ਜਹਿਦ ਦੀ ਗੱਲ ਕਰਦੇ ਹਨ। ਪੰਜਾਬੀ ਬੋਲੀ ਵਾਂਗ ਨਾ ਮੇਰਾ ਧਰਮ ਰਿਹਾ ਨਾ ਘੁੱਗ ਕੇ ਵਸੀ ਕਰ ਤੇਰੇ ਵਾਲੀ ਗੱਲ ਹੈ। ਕੀ ਅੱਜ ਸਿੱਖ ਸਮਝਦੇ ਹਨ ਕਿ ਹਿੰਦੁਸਤਾਨ ਵਿੱਚ ਉਹਨਾਂ ਦਾ ਧਰਮ ਮਹਿਫੂਜ਼ ਹੈ? ਜਿੰਨਾ ਖਤਰਾ ਅੱਜ ਭਾਰਤ ਵਿੱਚ ਸਿੱਖ ਧਰਮ ਨੂੰ ਹੈ, ਓਨਾ ਖਤਰਾ ਸ਼ਾਇਦ ਜੇ ਇਹ ਉੱਨੀ ਸੌ ਸੰਤਾਲੀ ਵਿੱਚ ਪਾਕਿਸਤਾਨ ਨਾਲ ਰਲ ਜਾਂਦੇ ਤਾਂ ਨਾ ਹੁੰਦਾ। ਜੇ ਕੋਈ ਸਿਰਫਰਾ ਸਿੱਖ ਇਹ ਆਖੇ ਕਿ ਪਾਕਿਸਤਾਨ ਵਿੱਚ ਵੀ ਖਤਰਾ ਸੀ, ਤਾਂ ਉਸ ਦਾ ਉੱਤਰ ਇਹ ਹੈ ਕਿ ਕੀ ਇਹ ਖਤਰਾ ਹੁਣ ਇੱਥੇ ਹਿੰਦੁਸਤਾਨ ਵਿੱਚ ਨਹੀਂ? ਜੇ ਖਤਰਾ ਉੱਥੇ ਵੀ ਸੀ, ਇੱਥੇ ਵੀ ਹੈ, ਤਾਂ ਫਿਰ ਇਹ ਦੋਵੇਂ ਮੁਲਕ ਸਿੱਖਾਂ ਲਈ ਕਿਹੋ ਜਿਹੇ ਸਨ? ਜੇ ਇਹ ਗੱਲ ਸੀ ਤਾਂ ਫਿਰ ਅਰਬਾਂ ਖਰਬਾਂ ਦੇ ਜੰਮੇ ਹੋਏ ਕਾਰੋਬਾਰ ਨੂੰ ਛੱਡ ਕੇ ਇੱਧਰ ਆਉਣ ਦੀ ਕੀ ਲੋੜ ਸੀ? ਵੱਧ ਤੋਂ ਵੱਧ ਮੁਸਲਮਾਨ ਇਹੀ ਕਰਦੇ ਜੋ ਦਿੱਲੀ, ਕਾਨਪੁਰ, ਬੋਕਾਰੋ ਤੇ ਹੋਰ ਥਾਵਾਂ ਤੇ ਹੋਇਆ। ਵੱਧ ਤੋਂ ਵੱਧ ਇਹੀ ਹੁੰਦਾ ਕਿ ਮੁਸਲਮਾਨਾਂ ਦੀ ਪਾਕਿਸਤਾਨੀ ਫੌਜ ਦਰਬਾਰ ਸਾਹਿਬ ਤੇ ਹਮਲਾ ਕਰ ਦਿੰਦੀ, ਤੇ ਕੀ ਹੁਣ ਹਿੰਦੁਸਤਾਨ ਦੀ ਫੌਜ ਨੇ ਅਕਾਲ ਤਖਤ ਨਹੀਂ ਢਾਇਆ? ਦਰਬਾਰ ਸਾਹਿਬ ਦੇ ਅੰਦਰ ਪਾਕ ਫੌਜੀ ਸਿੱਖ ਬੀਬੀਆਂ ਦੀ ਪੱਤ ਲੁੱਟ ਲੈਂਦੇ, ਤੇ ਕੀ ਹੁਣ ਹਿੰਦੁਸਤਾਨ ਦੇ ਫੌਜੀਆਂ ਨੇ ਨਹੀਂ ਲੁੱਟੀ? ਨੌਜਵਾਨਾਂ ਨੂੰ ਤੇ ਬੇਕਸੂਰ ਲੋਕਾਂ ਨੂੰ ਗੋਲੀਆਂ ਮਾਰ-ਮਾਰ ਕੇ ਨਹੀਂ ਮਾਰਿਆ? ਵੇਖਦੇ ਹੀ ਗੋਲੀ ਮਾਰ ਦਿਓ ਦਾ ਹੁਕਮ ਹੋ ਜਾਂਦਾ, ਹੁਣ ਨਹੀਂ ਹੋਇਆ। ਮੁਸਲਮਾਨ ਵੱਧ ਤੋਂ ਵੱਧ ਮੱਸੇ ਰੰਗੜ ਵਾਂਗ ਕਰਦੇ, ਪਰ ਹੁਣ ਕੁਝ ਘੱਟ ਹੋਇਆ ਹੈ। ਭਾਰਤੀ ਫੌਜੀਆਂ ਨੇ ਪਵਿੱਤਰ ਸਰੋਵਰ ਵਿੱਚ ਕੱਛੀਆਂ ਨਹੀਂ ਧੋਤੀਆਂ, ਸਰੋਵਰ ਦੀਆਂ ਮੱਛੀਆਂ ਭੁੰਨ ਕੇ ਨਹੀਂ ਖਾਧੀਆਂ। ਭਾਰਤ ਵਿੱਚ ਕੀ ਨਹੀਂ ਹੋਇਆ? ਵੱਧ ਤੋਂ ਵੱਧ ਪਾਕਿਸਤਾਨ ਵਿੱਚ ਇਹ ਹੋ ਜਾਂਦਾ। ਭਾਰਤ ਵਿੱਚ ਚਾਂਦਨੀ ਚੌਕ ਗੁਰਦੁਆਰੇ ਨੂੰ ਪਹਿਲਾਂ ਅੱਗ ਲਾਈ ਗਈ, ਵੱਧ ਤੋਂ ਵੱਧ ਪਾਕਿਸਤਾਨ ਵੀ ਇਹੀ ਕਰ ਲੈਂਦੇ। ਪਾਕਿਸਤਾਨ ਵਿੱਚ ਰਹਿੰਦਿਆਂ ਸਿੱਖਾਂ ਦੀ ਦਾੜ੍ਹੀ ਮੁੰਨੀ ਜਾਣ ਦਾ ਖਤਰਾ ਸੀ, ਕਿ ਇੱਥੇ ਨਹੀਂ ਮੁੰਨੀਆਂ ਗਈਆਂ? ਫਿਰ ਫਰਕ ਕੀ ਪਿਆ? ਉਹ ਕਿਹੜਾ ਧਰਮ ਸੀ ਜਿਹਨੂੰ ਬਚਾਉਣ ਦੇ ਮਾਰੇ ਸਿੱਖ ਪਾਕਿਸਤਾਨ ਵਿੱਚੋਂ ਭੱਜੇ ਆਏ ਸਨ? ਕੋਈ ਪਰਸਨਲ ਲਾ ਤੁਹਾਡਾ ਨਹੀਂ। ਵਿਆਹ ਹੋਇਆ ਮੇਰੇ ਬਾਬਲਾ, ਜਿੱਦਾਂ ਮਰਜ਼ੀ ਢੋਲਕੀਆਂ ਕੁੱਟ-ਕੁੱਟ ਕੇ ਗਵਾਈ ਜਾਓ, ਕਾਨੂੰਨ ਦੀ ਨਜ਼ਰ ਵਿੱਚ ਇਹਦੀ ਧੇਲੇ ਜਿੰਨੀ ਵੁੱਕਤ ਨਹੀਂ। ਅਖੀਰ ਤੁਹਾਨੂੰ ਹਿੰਦੂ ਮੈਰਿਜ ਐਕਟ ਥੱਲੇ ਹੀ ਫਾਰਮ ਭਰਨਾ ਪੈਂਦਾ ਹੈ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਤਾਂ ਅੱਖਾਂ ਮੀਟ ਕੇ ਉੱਚੀ ਉੱਚੀ ਦੋਹਾ ਪੜ੍ਹਨ ਵਾਲਿਓ, ਯੂਪੀ ਦਾ ਰਿਕਸ਼ਾ ਵਾਹੁਣ ਵਾਲਾ ਭਈਆ ਤੁਹਾਨੂੰ ਰਗਾਂ ਤੋਂ ਫੜਨ ਤਾਈਂ ਜਾਂਦਾ ਹੈ। ਜਣਾ ਖਣਾ ਤੁਹਾਥੋਂ ਬਾਗੀ ਹੈ, ਦੱਸੋ ਬਾਗੀ ਕੌਣ ਨਹੀਂ? ਰਾਸ਼ਟਰੀ ਸਿੱਖ ਸੰਗਤ ਦੇ ਬੁਰਕੇ ਥੱਲੇ ਕੱਟੜ ਹਿੰਦੂ ਜਮਾਤ ਰਾਸ਼ਟਰੀ ਸਵੈਮ ਸੇਵਕ ਸੰਘ, ਜੋ ਭਾਈਧਾਰ ਦੇ ਹਿੰਦੂ ਰਾਜਿਆਂ ਹਰੀਚੰਦ ਹਡੂਰੇ ਹੋਰਾਂ ਦੀ ਔਲਾਦ ਹੈ, ਤੁਹਾਡੇ ਗੁਰਦੁਆਰਿਆਂ ਤੇ ਕਬਜ਼ਾ ਕਰੀ ਜਾਂਦੇ ਹਨ। ਤੁਹਾਨੂੰ ਖਤਮ ਕਰਨ ਲਈ ਅਗਲੇ ਪੈਸਾ ਪਾਣੀ ਦੀ ਤਰ੍ਹਾਂ ਵਹਾ ਰਹੇ ਹਨ, ਸਾਧਾਂ ਕੋਲੋਂ ਖਰਮਸਤੀਆਂ ਕਰਵਾ ਰਹੇ ਹਨ। ਅੰਮ੍ਰਿਤਸਰ ਤੋਂ ਚੱਲਣ ਵਾਲੀ ਗੱਡੀ ਅੰਬਾਲੇ, ਸੋਨੀਪਤ, ਕਰਨਾਲ ਵਗੈਰਾ ਵੱਡੇ ਵੱਡੇ ਜੰਕਸ਼ਨਾਂ ਤੇ ਤਾਂ ਨਹੀਂ ਰੁਕਦੀ, ਪਰ ਰਾਧਾ ਸੁਆਮੀਆਂ ਦੇ ਡੇਰੇ ਬਿਆਸ ਰੁਕ ਕੇ ਜਾਂਦੀ ਹੈ। ਅਜੇ ਵੀ ਤੁਹਾਨੂੰ ਸਮਝ ਨਹੀਂ ਲੱਗਦੀ ਕਿ ਇਹ ਰੱਸੇ ਪੈੜੇ ਕਿਹਦੇ ਲਈ ਵੱਟੇ ਜਾ ਰਹੇ ਹਨ। ਤੁਹਾਡੇ ਕੁਝ ਸਾਧ ਖਰੀਦ ਕੇ ਉਹਨਾਂ ਨੇ ਹੋਰ ਹੀ ਆਰੇ ਲਾ ਦਿੱਤੇ ਹਨ। ਇੱਕ ਨਾਨਕ ਸਰੀਏ ਸਾਧ ਨੇ ਪੂਰੀ ਗੱਡੀ ਸਰਕਾਰ ਕੋਲੋਂ ਕਿਰਾਏ ਤੇ ਲੈ ਕੇ ਉਸ ਵਿੱਚ ਅਖੰਡ ਪਾਠ ਰਖਵਾ ਕੇ ਕਲਕੱਤੇ ਵੱਲ ਨੂੰ ਚਾਲੇ ਪਾ ਦਿੱਤੇ। ਉੱਥੋਂ ਦੇ ਲੋਕਾਂ ਨੇ ਗੱਡੀ ਵਿੱਚ ਬੈਠੇ ਕਈ ਸਿੱਖਾਂ ਦੇ ਵੱਟੇ ਮਾਰ-ਮਾਰ ਕੇ ਖੁਆਨੇ ਸੇਕ ਦਿੱਤੇ ਤੇ ਗੁਰੂ ਮਹਾਰਾਜ ਦੀ ਵੀ ਬੇਅਦਬੀ ਕੀਤੀ। ਅਜੇ ਉਹ ਸਾਧ ਕਹਿੰਦਾ ਸੀ ਕਿ ਸਮੁੰਦਰੀ ਜਹਾਜ਼ ਤੇ ਹਵਾਈ ਜਹਾਜ਼ ਵੀ ਕਿਰਾਏ ਤੇ ਲੈ ਕੇ ਮੈਂ ਇੱਦਾਂ ਹੀ ਸੰਗਤਾਂ ਨੂੰ ਸੈਰਾਂ ਕਰਵਾਉਣੀਆਂ ਹਨ, ਕਿਉਂਕਿ ਗੱਡੀ ਦੀ ਇੱਕ ਸੀਟ ਪੰਜ ਸੌ ਰੁਪਏ ਦੀ ਬੁੱਕ ਹੁੰਦੀ ਹੈ ਤੇ ਅੱਗੋਂ ਉਹੀ ਟਿਕਟ ਸਿੱਖ ਸੰਗਤਾਂ ਨੂੰ ਪੰਦਰਾਂ ਸੌ ਦੀ ਵੇਚੀ ਜਾਂਦੀ ਹੈ। ਜੇ ਇਸ ਤਰ੍ਹਾਂ ਕਰਕੇ ਮੁਨਾਫਾ ਕਮਾਉਣ ਦਾ ਐਡਾ ਹੀ ਸ਼ੌਕ ਹੈ ਤਾਂ ਟਰੈਵਲਿੰਗ ਏਜੰਸੀ ਕਿਉਂ ਨਹੀਂ ਖੋਲ੍ਹ ਲੈਂਦਾ? ਅੱਗੇ ਹਜ਼ੂਰ ਸਾਹਿਬ ਵਿੱਚ ਕਿਹੜੀ ਅਰਦਾਸ ਹੁੰਦੀ ਹੈ ਲੋਕਾਂ ਨੂੰ ਪਤਾ ਨਹੀਂ ਸੀ, ਪਰ ਹੁਣ ਟੀਵੀ ਚੈਨਲਾਂ ਦੇ ਯੁੱਗ ਵਿੱਚ ਲੋਕ ਰੋਜ਼ ਸੁਣਦੇ ਹਨ ਗੰਗਾ ਜੀ, ਗੋਦਾਵਰੀ ਜੀ, ਜਮਨਾ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤਾਂ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਸਿੱਖ ਵੀ ਹਿੰਦੂ ਨਾਲ ਰਲਗੱਡ ਹਨ।
ਉੱਥੇ ਗੁਰਦੁਆਰਿਆਂ ਵਿੱਚ ਵੀ ਟੱਲੀਆਂ ਵੱਜਦੀਆਂ ਹਨ ਤੇ ਉਹ ਸਭ ਕੁਝ ਹੁੰਦਾ ਜੋ ਹਿੰਦੂ ਮੰਦਰਾਂ ਵਿੱਚ ਹੁੰਦਾ ਹੈ। ਗੁਰੂ ਨਾਨਕ ਦਾ ਚਲਾਇਆ ਹੋਇਆ ਪੰਥ ਅੱਜ ਉੱਥੇ ਹੀ ਹੈ ਜਿੱਥੋਂ ਤੁਰਿਆ ਸੀ। ਮਨਾਂ ਵਿੱਚ ਜੰਜੂ ਪੈ ਚੁੱਕੇ ਹਨ ਤਾਂ ਉਹਨਾਂ ਨੂੰ ਵੀ ਪੈ ਜਾਣਗੇ। ਜੇ ਹਿੰਦੂ ਕਹਿੰਦਾ ਕਿ ਸਿੱਖ ਗਊ ਤੇ ਗਰੀਬ ਦੇ ਰੱਖਿਅਕ ਹਨ, ਤਾਂ ਕੋਈ ਅੱਗੋਂ ਸਵਾਲ ਨਹੀਂ ਕਰਦਾ ਕਿ ਸਿੱਖ ਗਊ ਦੇ ਰੱਖਿਅਕ ਤਾਂ ਕਦੇ ਵੀ ਨਹੀਂ ਸੀ, ਗਰੀਬ ਦੇ ਜ਼ਰੂਰ ਸਨ, ਪਰ ਅੱਜ ਸਭ ਤੋਂ ਵੱਧ ਗਰੀਬ ਸਿੱਖ ਹੀ ਹਨ। ਪੰਜਾਬ, ਦਿੱਲੀ ਤੇ ਹੋਰ ਥਾਵਾਂ ਤੇ ਰਿਕਸ਼ੇ ਵਾਲੇ ਆਪਣੀ ਆਬਾਦੀ ਤੋਂ ਵੱਧ ਹਨ। ਪੰਜਾਬ ਵਿੱਚ ਗਰੀਬ ਤੇ ਕਰਜ਼ਾਈ ਹੋਣ ਕਰਕੇ ਹੀ ਤਾਂ ਕਿਸਾਨ ਖੁਦਕੁਸ਼ੀਆਂ ਕਰ ਰਹੇ ਹਨ। ਜੇ ਸਿੱਖ ਗਰੀਬ ਦਾ ਰੱਖਿਅਕ ਹੁੰਦਾ ਤਾਂ ਗਰੀਬ ਸਿੱਖਾਂ ਦੀ ਬਾਂਹ ਨਾ ਫੜਦਾ। ਦਿੱਲੀ ਵਿੱਚ ਇੰਨੇ ਗਰੀਬ ਸਿੱਖ ਮਾਰੇ ਗਏ ਹਨ, ਪੰਜਾਬ ਦੇ ਸਿੱਖ ਅਸੈਂਬਲੀ ਵਿੱਚ ਬਹੁ ਗਿਣਤੀ ਵਿੱਚ ਹੋ ਕੇ ਵੀ ਇੱਕ ਮਤਾ ਨਹੀਂ ਪਾ ਸਕੇ। ਸਿੱਖ ਦਾ ਹੁਣ ਕੁਝ ਨਹੀਂ ਬਣ ਸਕਦਾ, ਕਿਉਂਕਿ ਬ੍ਰਾਹਮਣਵਾਦ ਦੇ ਜਾਪ ਨੂੰ ਸਿੱਖਾਂ ਨੇ ਗਲ ਨਾਲ ਲਾ ਲਿਆ ਹੈ। ਹੁਣ ਸਿੱਖ ਬਾਣੀ ਨੂੰ ਸਮਝਣ ਦੀ ਨਹੀਂ, ਜਪਣ ਦੀ ਕੋਸ਼ਿਸ਼ ਕਰਦੇ ਹਨ। ਮਿਤੀ ਸਤਾਈ ਅਕਤੂਬਰ ਦੋ ਹਜ਼ਾਰ ਇੱਕ ਨੂੰ ਡੇਢ ਵਜੇ ਲਿਸ਼ਕਾਰਾ ਚੈਨਲ ਤੋਂ ਪੰਜਾਬ ਐਂਡ ਸਿੰਧ ਬੈਂਕ ਦੇ ਮੈਨੇਜਿੰਗ ਡਾਇਰੈਕਟਰ ਗੁਜਰਾਲ ਦੀ ਇੰਟਰਵਿਊ ਸੀ। ਉਸ ਵਿੱਚ ਗੁਜਰਾਲ ਦੇ ਅੱਗੇ ਮੇਜ਼ ਤੇ ਗੁਰੂ ਨਾਨਕ ਦੀ ਮੂਰਤੀ ਵਿਖਾਈ ਗਈ ਹੈ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸਿੱਖ ਨੂੰ ਜਿਹੜਾ ਟੀਵੀ ਵਾਲਿਆਂ ਨੂੰ ਇਹ ਨਹੀਂ ਕਹਿ ਸਕਿਆ ਕਿ ਮੂਰਤੀ ਸਾਹਮਣੇ ਰੱਖ ਕੇ ਮੈਂ ਇੰਟਰਵਿਊ ਨਹੀਂ ਦੇਣੀ। ਸਿੱਖ ਦਾ ਹੁਣ ਬਚਾਅ ਕਿੱਥੇ ਹੈ? ਬਾਕੀ ਅਗਲੇ ਅੰਕ ਵਿੱਚ। ਧੰਨਵਾਦ।